ਗਣਤੰਤਰਤਾ ਦਿਵਸ ਸਮਾਗਮ ਦਾ ਬਾਈਕਾਟ ਕਰਕੇ ਸਮਾਗਮ ਛੱਡ ਕੇ ਬਾਹਰ ਆਏ ਆਜ਼ਾਦੀ ਘੁਲਾਟੀਏ, ਮੁੱਖ ਮਹਿਮਾਨ ਦੇ ਆਉਣ ਤੋਂ ਪਹਿਲਾਂ ਹੀ ਸਨਮਾਨ ਕਰਨ ਤੇ ਲਾਏ ਦੋਸ਼। ਪਿਛਲੇ ਲੰਮੇ ਸਮੇਂ ਤੋਂ ਮੁੱਖ ਮੰਤਰੀ ਨਾਲ ਮੁਲਾਕਾਤ ਕਰਵਾਉਣ ਦੇ ਵੀ ਲਾਏ ਇਲਜ਼ਾਮ, ਸਰਕਾਰ ਖਿਲਾਫ ਕੀਤੀ ਨਾਅਰੇਬਾਜ਼ੀ, ਪੁਲਿਸ ਤੇ ਧੱਕੇ ਮੁੱਕੀ ਕਰਨ ਦੇ ਲਾਏ ਦੋਸ਼। ਦੇਸ਼ ਦੇ ਸਤੱਤਰਵੇਂ ਗਣਤੰਤਰਤਾ ਦਿਵਸ ਮੌਕੇ ਅੱਜ ਫਰੀਦਕੋਟ ਵਿਖੇ ਹੋਣ ਵਾਲੇ ਸਮਾਗਮ ਦੌਰਾਨ ਆਜ਼ਾਦੀ ਘੁਲਾਟੀਏ ਦੇ ਪਰਿਵਾਰਾਂ ਨੂੰ ਸਨਮਾਨ ਕੀਤਾ ਜਾਣਾ ਸੀ, ਪਰ ਇਸ ਵਾਰ ਵੀ ਲਕੀਰ ਤੋੜਦੇ ਹੋਏ ਮੁੱਖ ਮਹਿਮਾਨ ਦੇ ਆਉਣ ਤੋਂ ਪਹਿਲਾਂ ਹੀ ਡਿਪਟੀ ਕਮਿਸ਼ਨਰ ਵੱਲੋਂ ਸਨਮਾਨਿਤ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਦਕਿ ਕਾਇਦੇ ਮੁਤਾਬਕ ਝੰਡਾ ਲਹਿਰਾਉਣ ਦੀ ਰਸਮ ਅਦਾ ਕਰਨ ਤੋਂ ਬਾਅਦ ਮੁੱਖ ਮਹਿਮਾਨ ਵਜੋਂ ਸਨਮਾਨਿਤ ਕੀਤਾ ਜਾਂਦਾ ਹੈ, ਪਰ ਇਸ ਵਾਰ ਪ੍ਰਥਾ ਦੇ ਉਲਟ ਹੋਣ ਦੇ ਕਾਰਨ ਇਸ ਗੱਲ ਦਾ ਰੋਸ ਜ਼ਾਹਰ ਕਰਦੇ ਹੋਏ ਆਜ਼ਾਦੀ ਘੁਲਾਟੀਆਂ ਦੇ ਪਰਿਵਾਰਾਂ ਵੱਲੋਂ ਸਮਾਗਮ ਦਾ ਬਾਈਕਾਟ ਕਰ ਬਾਹਰ ਆ ਕੇ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਪੁਲਿਸ ਵੱਲੋਂ ਜਬਰੀ ਉਹਨਾਂ ਨੂੰ ਸਮਾਗਮ ਵਾਲੀ ਜਗ੍ਹਾ ਤੇ ਲਿਜਾਣ ਦੀ ਕੋਸ਼ਿਸ਼ ਕੀਤੀ ਗਈ, ਜਿਸ ਦੌਰਾਨ ਪੁਲਿਸ ਅਤੇ ਆਜ਼ਾਦੀ ਘੁਲਾਟੀਆਂ ਦੀ ਹੱਥੋਂ-ਪਾਈ ਵੀ ਹੋ ਗਈ। ਇਸ ਮੌਕੇ ਆਜ਼ਾਦੀ ਘੁਲਾਟੀਆਂ ਦੇ ਜਥੇਬੰਦੀ ਦੇ ਪ੍ਰਧਾਨ ਬਲਦੇਵ ਸਿੰਘ ਐਲ ਨੇ ਕਿਹਾ ਹੈ ਕਿ ਵਾਰ-ਵਾਰ ਆਪਣੀਆਂ ਮੰਗਾਂ ਦੇ ਸਬੰਧ 'ਚ ਮੁੱਖ ਮੰਤਰੀ ਨਾਲ ਮੁਲਾਕਾਤ ਕਰਨ ਦੀ ਮੰਗ ਰੱਖ ਰਹੇ ਹਾਂ, ਪਰ ਸਾਨੂੰ ਮਿਲਣ ਦਾ ਸਮਾਂ ਨਹੀਂ ਦਿੱਤਾ ਜਾ ਰਿਹਾ। ਅੱਜ ਤਾਂ ਪ੍ਰਸ਼ਾਸਨ ਵੱਲੋਂ ਹੱਦ ਹੀ ਕੀਤੀ ਗਈ, ਜਦੋਂ ਮੁੱਖ ਮਹਿਮਾਨ ਦੇ ਆਉਣ ਤੋਂ ਪਹਿਲਾਂ ਅਤੇ ਤਿਰੰਗਾ ਲਹਿਰਾਉਣ ਦੀ ਰਸਮ ਅਦਾ ਹੋਣ ਤੋਂ ਪਹਿਲਾਂ ਹੀ ਸਾਨੂੰ ਸਨਮਾਨਿਤ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿਸ ਦਾ ਵਿਰੋਧ ਕਰਦੇ ਹੋਏ ਅਸੀਂ ਸਮਾਗਮ ਦਾ ਬਾਈਕਾਟ ਕਰ ਰਹੇ ਹਾਂ। ਅਸੀਂ ਸਮਾਗਮ 'ਚ ਨਹੀਂ ਜਾ ਰਹੇ। ਉਹਨਾਂ ਕਿਹਾ ਕਿ ਅਸੀਂ ਜਦੋਂ ਵਿਰੋਧ ਕਰ ਰਹੇ ਸੀ ਤਾਂ ਪੁਲਿਸ ਵੱਲੋਂ ਵੀ ਸਾਡੇ ਨਾਲ ਦੁਰਵਿਵਹਾਰ ਕੀਤਾ ਜਾ ਰਿਹਾ ਹੈ। ਇਸ ਮੌਕੇ ਇਸ ਤੋਂ ਇਲਾਵਾ ਆਜ਼ਾਦੀ ਘੁਲਾਟੀਆਂ ਦੇ ਪ੍ਰਧਾਨ ਬਲਦੇਵ ਸਿੰਘ ਐਲ ਨੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਹੋਰ ਕੀ ਕਿਹਾ, ਤੁਸੀਂ ਵੀ ਦੇਖੋ ਫਰੀਦਕੋਟ ਤੋਂ ਗੁਰਪ੍ਰੀਤ ਪੱਕਾ ਦੀ ਇਹ ਵਿਸ਼ੇਸ਼ ਰਿਪੋਰਟ।
ਭਾਈ ਸਤਿ ਸ਼੍ਰੀ ਅਕਾਲ ਜੀ।
ਜੇ ਸਾਡੇ ਬਜ਼ੁਰਗਾਂ ਦਾ ਅਪਮਾਨ ਹੋਵੇ ਤੇ ਅਸੀਂ ਕਿਵੇਂ ਜਰ ਲਾਂਗੇ? ਨਹੀਂ, ਅੰਦਰ ਨਹੀਂ ਬਹਿੰਦੇ ਅਸੀਂ, ਕਿਸੇ ਕੰਮ 'ਚ ਨਹੀਂ ਅੰਦਰ।
ਦੇਖੋ ਜੀ, ਤੁਸੀਂ ਐਂ ਕਰੋ, ਟਰੱਕ ਲਿਆਓ ਇੱਥੋਂ ਹੁਣੇ, ਆਪ ਚੜਾਂਗੇ।
ਕਿਹੜੀ ਗੱਲ
ਹਾਂ, ਜੇ ਆਪ ਚੜ ਜਾਂਗੇ ਤਾਂ ਮਾਰ ਮਾਰ ਛਾਲਾਂ ਤੇ ਤੁਸੀਂ ਜਿੱਥੇ ਮਰਜ਼ੀ।
ਮਤਲਬ ਇਹਨਾਂ ਨੇ ਸਾਨੂੰ ਸਨਮਾਨ ਕਰਨ ਦੀ ਕੋਸ਼ਿਸ਼
ਧੱਕੇ ਨਾਲ ਦਿੱਤੀ ਹੈ ਯਾਰ, ਧੱਕੇ ਨਾਲ ਦਿੱਤੀ ਹੈ, ਹੋਰ ਤਾਂ ਨਹੀਂ ਕੋਈ ਗੱਲ।
ਉਹਦਾ ਵੀ ਸਾਡੇ ਕੋਲ ਐਮਐਲਏ ਨਹੀਂ ਪਹੁੰਚ ਸਕਿਆ।
ਉਹ ਸ਼ਰਾਬ ਦੀ ਕਿਹੜਾ ਆਪਾਂ ਹੁਣੇ ਰੱਖਣਾ।
ਨਹੀਂ ਨਹੀਂ, ਉਹ ਕੁਛ ਕੁਛ ਨਹੀਂ ਵੇਖਿਆ। ਨਹੀਂ ਆਖਿਆ ਤਾਂ ਆਪ ਆਣੇ ਤੁਸੀਂ ਟੱਕ ਲਿਆਓ, ਚੜ ਜਾਂਦੇ ਉੱਤੇ ਲਾਰ ਕਰੋ ਨਾ।
ਮੈਂ ਮਾਫੀ ਮੰਗ ਲੈਂਦਾ, ਤੁਸੀਂ ਪਾਸੇ ਹੋ ਜਾਓ, ਉਹਨੂੰ ਵੇਖ ਲੈਣ ਦਿਓ ਯਾਰ। ਜਿੰਦਾਬਾਦ ਪੰਜਾਬ ਪੁਲਿਸ ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ, ਧੱਕੇਸ਼ਾਹੀ ਪੁਲਿਸ ਮੁਰਦਾਬਾਦ।
ਮੈਨੂੰ
ਬਾਈ ਜੀ, ਕੀ ਤੁਹਾਡਾ ਰੋਸ ਕੀ ਹੈ ਬਾਈ ਜੀ? ਰੋਸ ਕੀ ਹੈ ਤੁਹਾਡਾ?
ਰੋਸ ਜੀ, ਅਸੀਂ ਚਾਰ ਸਾਲ ਤੋਂ ਲਗਭਗ ਲਗਾਤਾਰ ਭਗਵੰਤ ਸਿੰਘ ਮਾਨ ਨੂੰ ਮਿਲਣ ਦੀ ਕੋਸ਼ਿਸ਼ ਕਰ ਰਹੇ ਹਾਂ।
ਹੂੰ
ਚਿੱਠੀਆਂ ਤੇ ਚਿੱਠੀਆਂ ਦੇ ਰਿਹਾ ਸਾਨੂੰ, ਮਿਲਣ ਦਾ ਸਮਾਂ ਨਹੀਂ ਦੇ ਰਿਹਾ।
ਓਕੇ।
ਸਾਡੀ ਕੋਈ ਵੀ ਮੰਗ ਨਹੀਂ ਅੱਜ ਤੱਕ ਇਸ ਬੰਦੇ ਨੇ ਮੰਨੀ। ਦੂਜੇ ਨੰਬਰ ਤੇ ਜਿਵੇਂ ਅੱਜ ਕੱਲ ਸਾਨੂੰ ਬੁਲਾਇਆ ਗਿਆ ਸੀ ਇੱਥੇ, ਡੀ ਸਾਹਿਬ ਨੇ ਬੁਲਾਇਆ, ਐਸਐਸਪੀ ਸਾਹਿਬ ਨੇ ਬੁਲਾਇਆ ਗਿਆ। ਇਹ ਆਂਦੇ ਵੀ ਤੁਸੀਂ ਸਨਮਾਨ ਲਓ, ਅਸੀਂ ਆਖਿਆ ਨਹੀਂ ਲਵਾਂਗੇ। ਅਸੀਂ ਧਰਮ ਊਧਮ ਸਿੰਘ ਦੀ ਸਨਾਮ ਧਰਨਾ ਲਾਇਆ ਸੀਗਾ, ਨੌਂ ਦਿਨ ਧਰਨਾ ਲੱਗਿਆ ਰਿਹਾ ਸਾਡਾ। ਅਮਨ ਰੋਡ ਦੇ ਬਾਹਰ ਅਸੀਂ ਪੁਤਲਾ ਹੀ ਫੂਕ ਕੇ ਆਏ ਹਾਂ। ਉੱਥੇ ਲਗਭਗ ਸਾਨੂੰ ਨੌਂ ਦਿਨ ਲੱਗਣ ਦੇ ਬਾਵਜੂਦ ਪੰਜਾਬ ਦਾ ਕੋਈ ਐਮਐਲਏ ਵੀ ਨਹੀਂ ਸਾਡੇ ਕੋਲ ਪਹੁੰਚਿਆ। ਦੂਜੇ ਨੰਬਰ ਤੇ ਦੇਖੋ ਵੀ ਕਿੱਡੀ ਇੱਕ ਹੋਰ ਅਪਮਾਨ ਵਾਲੀ ਗੱਲ ਕੀਤੀ ਇਹਨਾਂ ਨੇ ਵੀ ਝੰਡੇ ਨੂੰ ਸਲਾਮੀ ਦਿੱਤੀ ਨਹੀਂ ਗਈ।
ਪਹਿਲਾਂ ਦੇ ਤਾਂ
ਪਹਿਲਾਂ ਦੇਤਾ ਬੈਠਿਆਂ ਲੋਕਾਂ ਨੂੰ, ਅਸੀਂ ਤਾਂ ਲਿਆ ਹੀ ਨਹੀਂ, ਇਸ ਦਾ ਬਾਈਕਾਟ ਕੀਤਾ। ਉਹਨਾਂ ਦੀ ਕੀ ਸਰਕਾਰ ਦੀ ਕੋਈ ਚਾਲ ਹੈ, ਸਰਕਾਰ ਦੀ ਤੇ ਪ੍ਰਸ਼ਾਸਨ ਦੀ ਰਲੀ ਮਿਲੀ ਕੋਈ ਇੱਕ ਚਾਲ ਹੈ।
ਝੰਡੇ ਵੀ ਬੇਇੱਜ਼ਤੀ ਕੀਤੀ ਆ ਜੀ।
ਪ੍ਰੋਟੋਕੋਲ ਦੇ ਦ- ਦੇ ਆਧਾਰ ਤੇ ਮੰਨੀਏ ਤਾਂ ਜਿਹੜਾ ਮੁੱਖ ਮਹਿਮਾਨ ਹੁੰਦਾ ਹੈ, ਉਹਦੇ ਵੱਲੋਂ ਸਨਮਾਨਿਤ ਕੀਤਾ ਜਾਂਦਾ।
ਹਾਂ, ਝੰਡੇ ਨੂੰ ਸਲਾਮੀ ਦੇਣ ਤੋਂ ਬਾਅਦ ਜਦੋਂ ਆਪਾਂ ਗੁਰੂ ਗ੍ਰੰਥ ਸਾਹਿਬ ਨੂੰ ਉੱਤਮ ਮੰਨਦੇ ਹਾਂ, ਉਹਦੀ ਆਪਾਂ ਮਤਲਬ ਜਿੰਨੇ ਚਿਰ ਅਰਦਾਸ ਹੁੰਦੀ ਹੈ ਵਾਕ ਨਹੀਂ ਲੈਂਦੇ, ਵਾਕ ਲਏ ਬਿਨਾਂ ਦੇਗ ਨਹੀਂ ਵੰਡੀ ਜਾਂਦੀ।
ਹਾਂ, ਉਹਦੇ ਵੱਲੋਂ ਕੀਤਾ ਜਾਂਦਾ ਜੀ।
ਇਹ ਮਤਲਬ ਉਦੋਂ ਵੀ ਉੱਚਾ ਹੋ ਗਿਆ ਇਹਨਾਂ ਦਾ ਮਨ ਵੀ ਆਪਦੀ ਅੱਜ ਦਾ ਵਿਰੋਧ ਕਰਦੇ ਹਾਂ ਇਸ ਚੀਜ਼ ਦਾ ਵੀ ਇਹਨਾਂ ਡੀ ਸਾਹਿਬ ਤੇ ਕਾਰਵਾਈ ਹੋਣੀ ਚਾਹੀਦੀ ਇਸ ਕੰਮ ਦੀ।
ਹੁਣ ਤੁਸੀਂ ਹੁਣ ਤੁਸੀਂ ਕੀ ਮੰਗ ਕਰਦੇ ਹੋ? ਔਰ ਤੁਹਾਡਾ ਕੀ ਰੋਸ ਕੀ ਹੈ? ਤੁਸੀਂ ਅੰਦਰ ਸਮਾਗਮ ਤੁਹਾਨੂੰ ਅੰਦਰ ਸਮਾਗਮ 'ਚ ਲਿਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਨਾ ਜਾਣਾ ਨਹੀਂ ਅਸੀਂ।
ਜਾਣੇ ਧੱਕੇ ਮਾਰੇ ਜਾਂਦੇ ਨੇ। ਇੱਕ ਥਾਣੇਦਾਰ ਕਹਿੰਦਾ ਮੈਂ ਸਮਝੂਗਾ ਤੁਹਾਨੂੰ।
ਬਾਈਕਾਟ ਕਰਦੇ ਹਾਂ ਅਸੀਂ ਇਸ ਚੀਜ਼ ਦਾ, ਪੂਰਨ ਬਾਈਕਾਟ ਕਰਦੇ ਹਾਂ। ਤੇ ਅਸੀਂ ਪ੍ਰਸ਼ਾਸਨ ਨੂੰ ਇਹ ਦੱਸ ਦੇਣਾ ਚਾਹੁੰਦੇ ਹਾਂ ਵੀ ਅਸੀਂ ਇਸ ਦਾ ਪੂਰਨ ਵਿਰੋਧ ਵੀ ਕਰਦੇ ਹਾਂ ਤੇ ਡੀ ਸਾਹਿਬ ਤੇ ਦੀ ਕਾਰਵਾਈ ਹੋਣੀ ਚਾਹੀਦੀ ਹੈ ਵੀ ਜਿਹੜਾ ਇਹਨਾਂ ਨੇ ਧੱਕੇ ਨਾਲ ਸਾਡੇ ਬੰਦਿਆਂ ਨੂੰ ਸਨਮਾਨ ਦਿੱਤਾ।
ਥਾਣੇਦਾਰ ਨੇ ਧੱਕੇ ਮਾਰੇ ਜੀ ਬੰਦੇ ਨੂੰ ਸਾਡੇ ਨੂੰ। ਥਾਣੇਦਾਰ ਨੇ ਧੱਕੇ ਮਾਰੇ ਜੀ, ਬੰਦਾ ਚੰਗਾ ਬੋਲਿਆ ਉਹਨੂੰ ਮਾਸਟਰ ਨੂੰ।